ਸੋ ਇਹ lakhi zaildar ਕੌਣ ਹੈ? ਬੜਾ ਮਤਲਬ ਹਰ ਪਾਸੇ ਇਸ ਗੱਲ ਦੀ ਚਰਚਾ ਹੋ ਗਈ ਵੀ ਆਖਰ ਸ਼੍ਰੋਮਣੀ ਅਕਾਲੀ ਦਲ ਐਡੀ ਵੱਡੀ ਪਾਰਟੀ ਹੈ, ਹੋਰ ਕਿਉਂ ਨਹੀਂ ਸੁਖਬੀਰ ਬਾਦਲ ਦੇ ਨਾਲ ਕਿਸੇ ਦਾ ਜ਼ਿਕਰ ਆਉਂਦਾ, ਲੱਖੀ ਦਾ ਜ਼ਿਕਰ ਕਿਉਂ ਆਉਂਦਾ ਹੈਗਾ? ਬੀਬੀ ਬਾਦਲ ਇਹਨਾਂ ਨੂੰ ਉੱਥੋਂ ਲੈ ਗਈ ਵੀ ਇਹ ਜਿਹੜਾ ਨੌਜਵਾਨ ਮੁੰਡਾ ਗਾ, ਇਹ ਸਾਡਾ ਟਰਾਂਸਪੋਰਟ ਦਾ ਕੰਮ ਆ, ਉਸ ਦੀ ਦੇਖ ਰੇਖ ਲਈ ਸਾਨੂੰ ਇਹ ਮੁੰਡਾ ਦੇ ਦਿੱਤਾ ਜਾਵੇ। ਤਾਂ ਉਸ ਤੋਂ ਬਾਅਦ ਇਹ ਬਾਦਲ ਪਰਿਵਾਰ ਦੇ ਨੇੜੇ ਚਲਿਆ ਗਿਆ lakhi zaildar। ਉੱਥੇ ਮਤਲਬ ਜਿਹੜਾ ਕੁਛ ਵਾਪਰਿਆ, ਗੋਲੀ ਵਾਪਰੀ ਜਾਂ ਲਾਠੀ ਚਾਰਜ ਹੋਇਆ ਜਾਂ ਮਤਲਬ ਉੱਥੇ ਗੋਲੀਬਾਰੀ ਹੋਈ ਹੈ, ਉਹ ਜਿਹੜੇ ਸੰਬੰਧਿਤ ਪੁਲਿਸ ਅਧਿਕਾਰੀ ਸੀ ਉਹਨਾਂ ਦੇ ਨਾਲ ਹਦਾਇਤਾਂ ਦੇ ਵਿੱਚ ਵੀ ਉਦੋਂ ਜ਼ਿਕਰ ਆਉਂਦਾ ਹੈ ਕਿ ਜਿਹੜਾ ਕਿਹਾ ਜਾਂਦਾ ਵੀ ਕਾਕਾ ਜੀ ਦੇ ਸੰਦੇਸ਼ ਹੈ ਜਿਹੜੇ ਉੱਥੇ ਪਹੁੰਚਾਏ ਗਏ ਸੀ। ਜਦੋਂ ਇਹਨਾਂ ਦੀ ਇੱਕ ਬੇਟੀ ਦਾ ਵਿਆਹ ਸੀਗਾ ਤੇ ਉਦੋਂ ਤਿੰਨ ਹੈਲੀਕਾਪਟਰ ਜਿਹੜੇ ਉਸ ਦੇ ਵਿੱਚ ਆਏ ਸੀ, ਜਿਹਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਵੱਖਰੇ ਤੌਰ 'ਤੇ ਆਇਆ ਸੀਗਾ, ਬੀਬਾ ਹਰਸਿਮਰਤ ਕੌਰ ਵੱਖਰੇ ਤੌਰ 'ਤੇ ਆਈ ਸੀ ਔਰ ਸੁਖਬੀਰ ਸਿੰਘ ਬਾਦਲ ਹੋਣੀ ਵੱਖਰੇ ਇੱਕ ਜਹਾਜ਼ ਦੇ ਵਿੱਚ ਆਏ ਸੀਗੇ। ਤੁਸੀਂ ਦੇਖ ਰਹੇ ਹੋ Nirpakh Post ਤੇ Nirpakh Post ਦੇ ਪ੍ਰੋਗਰਾਮ ਨਿਰਪੱਖ ਟਾਕ ਮੁੱਦੇ ਦੀ ਤਹਿ ਤੱਕ। ਇਸ ਪ੍ਰੋਗਰਾਮ ਦੇ ਵਿੱਚ ਅੱਜ ਆਪਾਂ ਗੱਲ ਕਰਦੇ ਹਾਂ lakhi zaildar ਦੀ, ਜਿਹਨੂੰ ਕਿ ਲੱਖੀ ਹੰਡਿਆਇਆ ਕਿਹਾ ਗਿਆ। ਸੁਖਬੀਰ ਸਿੰਘ ਬਾਦਲ ਹੋਣਾ ਦਾ ਸਾਥੀ lakhi zaildar ਕੌਣ ਹੈ? ਕਿਉਂਕਿ lakhi zaildar ਇਸ ਵੇਲੇ ਚਰਚਾ ਦੇ ਵਿੱਚ ਇਸ ਕਰਕੇ ਆ ਗਿਆ ਕਿ beadbi ਮਾਮਲੇ ਦੇ ਵਿੱਚ ਜਿਹੜੇ ਮੁੱਖ ਦੋਸ਼ੀਆਂ ਦੇ ਵਿੱਚੋਂ pardeep kaler ਹੈ, ਉਹ ਬਣ ਗਏ ਸਰਕਾਰੀ ਗਵਾਹ, ਤੇ ਸਰਕਾਰੀ ਗਵਾਹ ਬਣਨ ਤੋਂ ਬਾਅਦ ਉਹਨਾਂ ਨੇ ਇੱਕ ਇੰਟਰਵਿਊ ਦੇ ਦੌਰਾਨ ਕਿਹਾ ਹੈ ਕਿ ਜਿੰਨੀਆਂ ਮਿਲਣੀਆਂ ਸੁਖਬੀਰ ਸਿੰਘ ਬਾਦਲ ਦੀਆਂ ਡੇਰਾ ਸਰਸਾ ਦੇ ਮੁਖੀ ਰਾਮ ਰਹੀਮ ਦੇ ਨਾਲ ਹੋਈਆਂ, ਉਹਨਾਂ ਸਾਰੀਆਂ ਮੁਲਾਕਾਤਾਂ ਦੇ ਵਿੱਚ ਲੱਖੀ ਹੰਡਿਆਇਆ ਉਹਨਾਂ ਦੇ ਨਾਲ ਸੀ, lakhi zaildar ਉਹਨਾਂ ਦੇ ਨਾਲ ਸੀ। ਸੋ ਇਹ lakhi zaildar ਕੌਣ ਹੈ? ਬੜਾ ਮਤਲਬ ਹਰ ਪਾਸੇ ਇਸ ਗੱਲ ਦੀ ਚਰਚਾ ਹੋ ਗਈ ਵੀ ਆਖਰ ਸ਼੍ਰੋਮਣੀ ਅਕਾਲੀ ਦਲ ਐਡੀ ਵੱਡੀ ਪਾਰਟੀ ਹੈ, ਹੋਰ ਕਿਉਂ ਨਹੀਂ ਸੁਖਬੀਰ ਬਾਦਲ ਦੇ ਨਾਲ ਕਿਸੇ ਦਾ ਜ਼ਿਕਰ ਆਉਂਦਾ, ਲੱਖੀ ਦਾ ਜ਼ਿਕਰ ਕਿਉਂ ਆਉਂਦਾ ਹੈਗਾ? ਸੋ lakhi zaildar ਦੇ ਜੇ ਪਿਛੋਕੜ ਬਾਰੇ ਪਤਾ ਕਰੀਏ, ਬਰਨਾਲਾ ਦੇ ਨੇੜੇ ਹੰਡਿਆਇਆ ਉੱਥੋਂ ਦਾ ਵਸਨੀਕ ਹੈ। ਕਿਹਾ ਜਾਂਦਾ ਕਿ ਇਹਨਾਂ ਦਾ ਪਿੰਡ ਤਾਂ ਧਨੌਲਾ ਗਾ ਤੇ ਇਹਨਾਂ ਦਾ ਬਾਪ ਆਪਣੇ ਨਾਨਕੇ ਢੇਰੀ ਤੇ ਜਿਹੜਾ ਆਇਆ ਸੀ ਪਿੰਡ ਹੰਡਿਆਏ ਦੇ ਵਿੱਚ। ਸੋ ਉਹ ਜੈਲਦਾਰ ਸੀ, ਇਹਨਾਂ ਦੇ ਨਾਨਕੇ ਸੀ ਜਿਹੜੇ। ਸੋ ਉਦੋਂ ਅੱਗੇ ਇਹ ਵੀ ਜੈਲਦਾਰਾਂ ਦਾ ਪਰਿਵਾਰ ਵੱਜਣ ਲੱਗ ਗਿਆ ਤੇ ਇਹਨਾਂ ਕੋਲੇ ਦੱਸਿਆ ਜਾਂਦਾ ਵੀ ਦੋ ਭਰਾ ਨੇ ਲੱਖੀ, ਉਹਨੇ ਲਖਵੀਰ ਸਿੰਘ ਲੱਖੀ ਤੇ ਦੂਸਰਾ ਭਰਾ ਸੁਖਬੀਰ ਸਿੰਘ ਹੈ। ਦੋਨਾਂ ਕੋਲੇ 40 ਕਿੱਲੇ ਦੇ ਕਰੀਬ ਜਿਹੜੀ ਜਾਇਦਾਦ ਦੱਸੀ ਜਾਂਦੀ ਹੈ, 20-20 ਕਿੱਲੇ ਜ਼ਮੀਨ ਜਿਹੜੀ ਦੋਨਾਂ ਨੂੰ ਆਉਂਦੀ ਹੈ, ਸਮਝੋ ਆਪਾਂ ਕਹਿ ਸਕਦੇ ਹਾਂ। ਤੇ ਉਧਰ ਦੂਸਰੇ ਪਾਸੇ ਜਿਹੜਾ ਲੱਖੀ ਹੰਡਿਆਇਆ ਗਾ, ਇਹ ਪਹਿਲੇ ਸਮੇਂ ਤੋਂ ਟਰਾਂਸਪੋਰਟ ਦੇ ਧੰਦੇ ਨਾਲ ਜੁੜ ਗਿਆ।
ਇਹਨੇ ਕੁਝ ਮਤਲਬ ਸਮਾਂ ਦੱਸਦੇ ਆ ਵੀ ਕੋਈ ਡਰਾਈਵਰੀ ਜਾਂ ਕੰਡਕਟਰੀ ਵੀ ਕੀਤੀ। ਉਸ ਤੋਂ ਬਾਅਦ ਹੌਲੀ ਹੌਲੀ ਇਹ ਕੋਈ ਹਰਗੋਬਿੰਦ ਨਾਂ ਦੀ ਇੱਕ ਬੱਸ ਸੀ ਸ਼ਾਇਦ, ਉਹਨਾਂ ਦੇ ਨਾਲ ਜੁੜ ਗਿਆ। ਉਹ ਵੀ ਰਿਸ਼ਤੇਦਾਰੀ ਸੀ ਇਹਨਾਂ ਦੀ, ਉਹਨਾਂ ਦੇ ਨਾਲ ਜੁੜ ਗਿਆ ਤੇ ਉੱਥੋਂ ਇਹ ਬਾਦਲ ਪਰਿਵਾਰ ਦੇ ਨੇੜੇ ਚਲਿਆ ਗਿਆ। ਬੀਬੀ ਬਾਦਲ ਇਹਨਾਂ ਨੂੰ ਉੱਥੋਂ ਲੈ ਗਈ ਵੀ ਇਹ ਜਿਹੜਾ ਨੌਜਵਾਨ ਮੁੰਡਾ ਗਾ, ਇਹ ਸਾਡਾ ਟਰਾਂਸਪੋਰਟ ਦਾ ਕੰਮ ਆ, ਉਸ ਦੀ ਦੇਖ ਰੇਖ ਲਈ ਸਾਨੂੰ ਇਹ ਮੁੰਡਾ ਦੇ ਦਿੱਤਾ ਜਾਵੇ। ਤੇ ਉਸ ਤੋਂ ਬਾਅਦ ਇਹ ਬਾਦਲ ਪਰਿਵਾਰ ਦੇ ਨੇੜੇ ਚਲਿਆ ਗਿਆ lakhi zaildar। ਉੱਥੇ ਜਾ ਕੇ ਫਿਰ ਕਿਉਂਕਿ ਟਰਾਂਸਪੋਰਟ ਦੇ ਧੰਦੇ ਨਾਲ ਜਿਹੜਾ ਇਹ ਪਹਿਲਾਂ ਤੋਂ ਜੁੜਿਆ ਹੋਇਆ ਸੀਗਾ, ਇਹਨੂੰ ਪਤਾ ਸੀ ਵੀ ਕਿਹੜੇ ਕਿਹੜੇ ਰੂਟ ਲੰਬੇ ਆ, ਕਿਹੜੇ ਰੂਟ ਕਿਸ ਤਰ੍ਹਾਂ ਦੇ ਆ। ਤੋਂ ਫਿਰ ਬਾਦਲਾਂ ਦੀ ਜਿਹੜੀ ਟਰਾਂਸਪੋਰਟ ਦਾ ਵਿਸਥਾਰ ਹੁੰਦਾ, ਉਹ ਕਹਿੰਦੇ ਆ ਵੀ lakhi zaildar ਦੇ ਆਉਣ ਦੇ ਨਾਲ ਹੀ ਬਹੁਤਾ ਵਿਸਥਾਰ ਆ ਜਿਹੜਾ ਹੋਇਆ। ਉਸ ਤੋਂ ਬਾਅਦ ਹੀ ਉਹਨਾਂ ਨੂੰ ਵੱਡੇ ਵੱਡੇ ਰੂਟ ਆ ਜਿਹੜੇ ਨੇ ਸਾਰੇ ਪਲਾਨ ਕੀਤੇ ਵੀ ਆਪਾਂ ਨੂੰ ਆਹ ਨਵੇਂ ਰੂਟ ਮਿਲ ਸਕਦਾ, ਇੱਧਰ ਪਾਏ ਜਾ ਸਕਦੇ ਆ, ਇੱਧਰ ਗੱਡੀਆਂ ਚਲਾਈਆਂ ਜਾ ਸਕਦੀਆਂ ਨੇ। ਉਹ ਸਾਰਾ ਜਿਹੜਾ ਵਿਸਥਾਰ ਆ ਟਰਾਂਸਪੋਰਟ ਦਾ, ਉਹ ਹੌਲੀ ਹੌਲੀ ਉਹਦਾ ਇੰਚਾਰਜ ਬਣ ਗਿਆ lakhi zaildar, ਤੇ ਸਾਰਾ ਟਰਾਂਸਪੋਰਟ ਦਾ ਧੰਦਾ ਜਿਹੜਾ ਉਹ lakhi zaildar ਦੇ ਹੱਥ ਦੇ ਵਿੱਚ ਆ ਗਿਆ। ਇੱਥੋਂ ਤੱਕ ਵੀ ਕਿਹਾ ਜਾਂਦਾ ਹੈਗਾ, ਕੁਝ ਉਸ ਸਮੇਂ ਖਬਰਾਂ ਵੀ ਇਸ ਤਰ੍ਹਾਂ ਦੀਆਂ ਆਈਆਂ ਸੀਗੀਆਂ ਕਿ ਜਿਹੜਾ beadbi ਮਾਮਲੇ ਤੋਂ ਬਾਅਦ ਜਿਹੜਾ ਇੱਕ ਪੰਜਾਬ ਦੇ ਵਿੱਚ ਇੱਕ ਵੱਡਾ beadbi ਦੇ ਵਿਰੋਧ ਦੇ ਵਿੱਚ ਧਰਨੇ ਲੱਗੇ ਸੀ ਤੇ ਇੱਕ ਬਹੁਤ ਵੱਡਾ ਕਾਂਡ ਹੋਇਆ ਸੀ ਕੋਟਕਪੂਰਾ ਬੱਤੀਆਂ ਵਾਲਾ ਚੌਂਕ ਦੇ ਵਿੱਚ। ਸੋ ਉਹਦੇ ਬਾਰੇ ਵੀ ਜ਼ਿਕਰ ਜਕਾਰ ਆਉਂਦਾ ਜਾਂਦਾ ਹੈ ਕਿ ਉੱਥੇ ਜਿਹੜੇ ਤਾਇਨਾਤ ਉਸ ਮੌਕੇ ਪੁਲਿਸ ਅਧਿਕਾਰੀ ਸੀਗੇ ਜਾਂ ਜਿਹੜੇ ਬਾਹਰੋਂ ਵੀ ਆ ਕੇ ਉੱਥੇ ਕੁਝ ਪੁਲਿਸ ਅਧਿਕਾਰੀਆਂ ਨੇ ਆ ਕੇ ਉਸ ਸਮੇਂ ਉੱਥੇ ਮਤਲਬ ਜਿਹੜਾ ਕੁਛ ਵਾਪਰਿਆ, ਗੋਲੀ ਵਾਪਰੀ ਜਾਂ ਲਾਠੀ ਚਾਰਜ ਹੋਇਆ ਜਾਂ ਮਤਲਬ ਉੱਥੇ ਗੋਲੀਬਾਰੀ ਹੋਈ ਆ, ਉਹ ਜਿਹੜੇ ਸੰਬੰਧਿਤ ਪੁਲਿਸ ਅਧਿਕਾਰੀ ਸੀ ਉਹਨਾਂ ਦੇ ਨਾਲ ਹਦਾਇਤਾਂ ਦੇ ਵਿੱਚ ਵੀ ਉਦੋਂ ਜ਼ਿਕਰ ਆਉਂਦਾ ਹੈ ਕਿ ਜਿਹੜਾ ਕਿਹਾ ਜਾਂਦਾ ਵੀ ਕਾਕਾ ਜੀ ਦੇ ਸੰਦੇਸ਼ ਹੈ ਜਿਹੜੇ ਉੱਥੇ ਪਹੁੰਚਾਏ ਗਏ ਸੀ, ਜਿਹੜੇ ਕਿ ਬਾਅਦ ਦੇ ਵਿੱਚ ਕਿਉਂਕਿ ਉਹ ਮਾਮਲੇ ਦੇ ਵਿੱਚ ਇਸ ਕਰਕੇ ਨਹੀਂ ਆਉਂਦੇ ਹੈਗੇ ਕਿ ਉਹ ਲਿਖਤੀ ਤਾਂ ਕਿਸੇ ਨਹੀਂ ਸੀ, ਵਰਬਲੀ ਉਹ ਇਸ ਤਰ੍ਹਾਂ ਦੇ ਜਿਹੜੇ ਉਹ ਟਰਾਂਸਪੋਰਟ ਇੰਚਾਰਜ ਹੋਣ ਦੇ ਨਾਤੇ ਹੀ ਉਹ ਸਾਰੇ ਜਿਹੜੇ ਸੀਗੇ ਕਿ ਇਹ ਰੂਟ ਆ ਜਿਹੜੇ ਖਾਲੀ ਕਰਾਏ ਜਾਣ ਤੇ ਇਸ ਤਰ੍ਹਾਂ ਸਾਡੀ ਟਰਾਂਸਪੋਰਟ ਨੂੰ ਬਹੁਤ ਵੱਡਾ ਘਾਟਾ ਪੈ ਰਿਹਾ ਜੀ, ਇਸੇ ਤਰ੍ਹਾਂ ਜਾਮ ਆ ਇਹ ਚੱਲਦੇ ਰਹੇ। ਸੋ ਉਹ ਵੀ ਇੱਕ ਚਰਚਾ ਦੇ ਵਿੱਚ ਉਦੋਂ ਵੀ lakhi zaildar ਹੋਣਾਂ ਦਾ ਇਹਨਾਂ ਦਾ ਨਾਮ ਆ ਜਿਹੜਾ ਆਇਆ ਸੀ, ਕੁਝ ਅਖਬਾਰਾਂ ਦੇ ਵਿੱਚ ਛੋਟੀਆਂ ਛੋਟੀਆਂ ਕਟਿੰਗਾਂ ਵੀ ਉਸ ਸਮੇਂ ਮਿਲਦੀਆਂ ਨੇਗੀਆਂ। ਪਰ ਉਦੋਂ ਬਾਅਦ ਚਲੋ ਮਾਮਲਾ ਵੱਡੀ ਪੱਧਰ 'ਤੇ ਹੋ ਗਿਆ, ਇਨਵੈਸਟੀਗੇਸ਼ਨ ਹੋਈ, ਬਹੁਤ ਕੁਛ ਉਹਦੇ ਵਿੱਚ, ਉਹ ਇੱਕ ਵੱਖਰਾ ਇਸ਼ੂ ਹੈ ਜਿਹਦੇ ਵਿੱਚ ਹੀ ਮਾਮਲਾ pardeep kaler ਹੋਣਾਂ ਤੱਕ ਪਹੁੰਚਿਆ ਅਤੇ pardeep kaler ਹੋਣੀ ਗਵਾਹ ਬਣ ਗਿਆ। ਅਤੇ ਹੁਣ ਉਹਨਾਂ ਨੇ ਇਸ ਮਤਲਬ ਲੱਖੀ ਦਾ ਨਾਮ ਆ ਜਿਹੜਾ ਜਨਤਕ ਕਰਤਾ। ਪਿਛਲੇ ਸਮੇਂ ਦੌਰਾਨ ਇਹ ਵੀ ਪਤਾ ਲੱਗਿਆ ਕਿ ਜਿਹੜਾ lakhi zaildar ਹੈ, ਇਹਦੀ ਬਾਦਲਾਂ ਪਰਿਵਾਰ ਦੇ ਨਾਲ, Sukhbir singh badal ਉਹਨਾਂ ਦੇ ਨਾਲ ਕੋਈ ਅਣਬਣ ਹੋ ਗਈ ਸੀ ਅਤੇ ਉੱਥੋਂ ਛੱਡਿਆ ਹੋਇਆ ਸੀਗਾ, ਉਹਨਾਂ ਦਾ ਜਿਹੜਾ ਕਾਰੋਬਾਰ ਆ ਉਹਨੂੰ ਛੱਡਿਆ ਹੋਇਆ ਸੀਗਾ। ਪਰ ਉਸ ਤੋਂ ਬਾਅਦ ਹੋਇਆ ਕੀ ਆ, ਕਿਉਂਕਿ ਬਹੁਤ ਸਾਰੀਆਂ ਗੱਲਾਂ ਇਸ ਤਰ੍ਹਾਂ ਦੀਆਂ ਵੀ ਚੱਲਦੀਆਂ ਰਹਿੰਦੀਆਂ ਵੀ ਬੜਾ ਕੁਝ।
ਇਹਨਾਂ ਕਾਰੋਬਾਰਾਂ ਦੇ ਵਿੱਚ, ਇਹ ਸਿਆਸਤ ਦੇ ਵਿੱਚ ਬਹੁਤ ਕੁਝ ਇਸ ਤਰ੍ਹਾਂ ਦਾ ਹੁੰਦਾ ਜਿਹੜਾ ਦਿਖਾਇਆ ਕੁਝ ਹੋਰ ਜਾਂਦਾ, ਉਹਦਾ ਅਸਲ ਸੱਚ ਕੁਝ ਹੋਰ ਹੁੰਦਾ ਗਾ। ਅਤੇ ਉਦੋਂ ਜਿਹੜੀ ਔਰਬਿਟ ਦੀ ਜ਼ਿਆਦਾ ਰੌਲਾ ਪੈ ਗਿਆ ਸੀ ਬਾਦਲਾਂ ਦੀ ਔਰਬਿਟ ਦਾ, ਡੱਬਵਾਲੀ ਟਰਾਂਸਪੋਰਟ ਦਾ। ਅਤੇ ਉਸ ਤੋਂ ਬਾਅਦ ਫਿਰ ਇੱਕ ਹੋਰ ਟਰਾਂਸਪੋਰਟ ਇਹ ਜਦੋਂ ਪਾਸੇ ਹੋ ਜਾਂਦਾ, ਇੱਕ ਹੋਰ ਨਵੀਂ ਟਰਾਂਸਪੋਰਟ ਹੈ ਜਿਹੜੀ ਆਉਂਦੀ ਹੈਗੀ, ਜਿਹਦਾ ਨਾਮ ਆਉਂਦਾ ਗਾ ਜਿਹੜਾ MHT ਆਉਂਦੀ ਹੈ, ਉਹ ਵੱਡੀ ਟਰਾਂਸਪੋਰਟ ਬਣ ਜਾਂਦੀ ਹੈ। ਫਿਰ ਉਹੀ ਤਕਰੀਬਨ ਰੂਟ ਜਿਹਦੇ 'ਤੇ ਕਿਤੇ ਔਰਬਿਟ ਚੱਲਦੀ ਹੁੰਦੀ ਸੀ, ਜਿਨ੍ਹਾਂ 'ਤੇ ਕਿਤੇ ਡੱਬਵਾਲੀ ਟਰਾਂਸਪੋਰਟ ਚੱਲਦੀ ਹੁੰਦੀ ਸੀ, ਬਾਦਲ ਪਰਿਵਾਰ ਦੀ ਟਰਾਂਸਪੋਰਟ ਚੱਲਦੀ ਸੀ, ਉਹ ਵੱਡੇ ਵੱਡੇ ਰੂਟ ਹੈ ਜਿਹੜੇ ਫਿਰ ਉਹ ਇਹ ਜਿਹੜੀ ਨਵੀਂ ਆਈ ਸੀਗੀ ਟਰਾਂਸਪੋਰਟ, ਇਹਦੇ ਕੋਲੇ ਆ ਜਾਂਦੇ ਆ। ਅਤੇ ਉਹ ਵੀ ਕਿਹਾ ਜਾਂਦਾ ਵੀ ਉਹ ਮਨਕੀਰਤ ਹਰਕੀਰਤ ਟਰਾਂਸਪੋਰਟ, ਸ਼ਾਇਦ ਇਹ ਵੀ ਇਸ ਤਰ੍ਹਾਂ ਦੇ ਨਾਂ ਵੀ ਉਹ ਆਉਂਦੇ ਹੈਗੇ, ਜਿਹੜਾ ਮਤਲਬ ਉਹ ਆਉਂਦਾ ਗਾ MHT ਆ ਜਿਹੜਾ, ਉਹ ਇਸੇ ਤਰ੍ਹਾਂ ਹੀ ਬਣਾਇਆ ਜਾਂਦਾ, ਇਹ ਸ਼ਬਦ ਇਸੇ ਤਰ੍ਹਾਂ ਹੀ ਮਨਕੀਰਤ ਹਰਕੀਰਤ ਟਰਾਂਸਪੋਰਟ, ਇਸ ਤਰ੍ਹਾਂ ਦੇ ਨਾਂ ਵੀ ਆਉਂਦੇ ਆ ਵੀ ਉਹ ਵੀ ਬਦਲਵਾਂ ਰੂਪ ਹੀ ਹੈ ਪਹਿਲਾਂ ਵਾਲੀਆਂ ਟਰਾਂਸਪੋਰਟਾਂ ਦਾ। ਅਤੇ ਉਹ ਟਰਾਂਸਪੋਰਟ ਜਿਹੜੀ ਖੜ੍ਹੀ ਕੀਤੀ ਸੀਗੀ ਉਹਦਾ ਸਾਰਾ ਲੱਖੀ ਦੇ ਦੇਖ ਰੇਖ ਦੇ ਵਿੱਚ ਹੋਈ ਸੀ। ਉਸ ਤੋਂ ਬਾਅਦ ਲੱਖੀ ਦਾ ਜਿਹੜਾ ਵਿਸਥਾਰ ਹੈ, ਐਡਾ ਵੱਡਾ ਕਾਰੋਬਾਰ ਮਤਲਬ ਇਸੇ ਦੌਰਾਨ ਹੁੰਦਾ ਗਾ ਕਿ ਹੁਣ ਜਿਹੜਾ ਹੰਡਿਆਇਆ ਦੇ ਨੇੜੇ ਇੱਕ ਬਹੁਤ ਵੱਡਾ ਆਊਟਲੈਟ ਬਣਿਆ ਗਾ, ਉਹ ਸਾਰੇ ਦਾ ਸਾਰਾ ਕੁਝ ਪਾਸੇ ਲੱਖੀ ਦੀ ਆਪਣੀ ਜ਼ਮੀਨ ਸੀ, ਕੁਝ ਉਹਨਾਂ ਨੇ ਹੋਰ ਖਰੀਦ ਕੇ ਮਤਲਬ ਬਹੁਤ ਵੱਡਾ ਇੱਕ ਕਾਰੋਬਾਰ ਆ ਜਿਹੜਾ ਖੜ੍ਹਾ ਕਰ ਲਿਆ ਗਾ। ਉਹ ਬਹੁਤ ਸਾਰੇ ਲੋਕਾਂ ਦਾ ਇਹ ਵੀ ਸਵਾਲ ਆਉਂਦਾ ਹੈ ਵੀ ਜਦੋਂ ਉਹਦਾ ਦੂਸਰਾ ਭਰਾ ਜਿਹੜਾ ਉਹ ਇੱਕ ਆਮ ਕਿਸਾਨ ਵਾਂਗੂ 20 ਕਿੱਲਿਆਂ ਵਾਲਾ ਕਿਸਾਨ ਆ, ਉਸੇ ਤਰ੍ਹਾਂ ਦੀ ਜ਼ਿੰਦਗੀ ਜਿਉਂ ਰਿਹਾ, ਅਤੇ ਇਹ ਇਸ ਵੇਲੇ ਮਤਲਬ ਵੱਡਾ ਇੱਕ ਕਾਰਪੋਰੇਟ ਘਰਾਣੇ ਦਾ ਰੂਪ ਧਾਰ ਗਿਆ। ਸੋ ਇਹ ਵੀ ਬਹੁਤ ਕੁਝ ਇਸ ਤਰ੍ਹਾਂ ਦਾ ਆਉਂਦਾ। ਸੋ ਇੱਥੇ ਬੜੀ ਚਰਚਾ ਹੋਈ ਸੀ ਉਸ ਸਮੇਂ ਵੀ, ਜਦੋਂ ਇਹਨਾਂ ਦੀ ਇੱਕ ਬੇਟੀ ਦਾ ਵਿਆਹ ਸੀਗਾ ਅਤੇ ਉਦੋਂ ਤਿੰਨ ਹੈਲੀਕਾਪਟਰ ਜਿਹੜੇ ਉਸ ਦੇ ਵਿੱਚ ਆਏ ਸੀ, ਜਿਹਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਵੱਖਰੇ ਤੌਰ 'ਤੇ ਆਇਆ ਸੀਗਾ, ਬੀਬਾ ਹਰਸਿਮਰਤ ਕੌਰ ਵੱਖਰੇ ਤੌਰ 'ਤੇ ਆਈ ਸੀ ਔਰ ਸੁਖਬੀਰ ਸਿੰਘ ਬਾਦਲ ਹੋਣੀ ਵੱਖਰੇ ਇੱਕ ਜਹਾਜ਼ ਦੇ ਵਿੱਚ ਆਏ ਸੀਗੇ। ਸੋ ਬੜੀ ਚਰਚਾ ਉਸ ਸਮੇਂ ਵੀ ਚੱਲਦੀ ਰਹੀ ਹੈ। ਸੋ ਚਰਚਾ ਦੇ ਵਿੱਚ ਤਾਂ ਕਈ ਵਾਰ ਆਇਆ, ਪਰ ਕਮਾਲ ਦੀ ਗੱਲ ਇਹ ਹੈ ਵੀ ਸਾਡੀਆਂ ਉਹ ਏਜੰਸੀਆਂ ਜਿਹੜੀਆਂ ਕਿ ਛੋਟੀ ਛੋਟੀ ਗੱਲ ਦੇ ਉੱਪਰ ਵੀ ਨਜ਼ਰ ਰੱਖਦੀਆਂ ਨੇ, ਉਹਨਾਂ ਨੇ ਕਦੇ ਵੀ ਇਸ ਤਰ੍ਹਾਂ ਦਾ ਮਤਲਬ ਉਹ ਸਾਹਮਣੇ ਨਹੀਂ ਆਇਆ ਵੀ ਇਹ ਜਿਹੜੀ ਇੱਕ ਆਮ ਕਿਸਾਨ ਪਰਿਵਾਰ ਦੇ ਵਿੱਚੋਂ ਐਡੀ ਵੱਡੀ ਜਾਇਦਾਦ ਜਿਹੜੀ ਕੁਝ ਸਾਲਾਂ ਦੇ ਵਿੱਚ ਹੀ ਖੜ੍ਹੀ ਕੀਤੀ ਹੈ, ਕਿਵੇਂ ਬਣੀ ਆ, ਕਿਵੇਂ ਆਈ ਹੈ। ਇਹਦੇ ਬਾਰੇ ਨਾ ਤਾਂ ਕੋਈ ਮਤਲਬ ਕਦੇ ਕੋਈ ਜਾਂਚ ਹੋਈ ਆ, ਨਾ ਕੋਈ ਪੜਤਾਲ ਹੋਈ ਆ ਅਤੇ ਨਾ ਹੀ ਕੋਈ ਚਰਚਾ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਆਈ ਹੈ। ਸੋ ਖੈਰ ਹੁਣ ਫੇਰ ਦੁਬਾਰੇ ਇੱਕ ਵਾਰ ਜਿਹੜਾ ਇਹ ਲੱਖੀ ਆ ਚਰਚਾ ਦੇ ਵਿੱਚ ਆ ਗਿਆ। ਸੋ ਇਹ ਚਰਚਾ ਤੋਂ ਬਾਅਦ ਗੱਲ ਕਿੱਥੇ ਖੜ੍ਹਦੀ ਹੈ, ਇਹ ਵੀ ਇੱਕ ਵੱਖਰੀ ਗੱਲ ਹੈ, ਪਰ ਨਾਲ ਨਾਲ ਇਹ ਵੀ ਆਉਂਦਾ ਵੀ ਪਿਛਲੇ ਸਮੇਂ ਦੌਰਾਨ ਵੱਖ-ਵੱਖ ਪਾਰਟੀਆਂ ਨਾਲ ਸੁਖਬੀਰ ਸਿੰਘ ਬਾਦਲ ਤੋਂ ਪਾਸੇ ਹੋਣ ਤੋਂ ਬਾਅਦ ਕਾਂਗਰਸ ਦੇ ਵਿੱਚ ਵੀ ਚਰਚਾ ਹੁੰਦੀ ਰਹੀ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵੀ ਜਿਹੜੇ ਕੁਝ ਸਥਾਨਕ ਆਗੂ ਆ, ਉਹ ਉਹਨਾਂ ਨਾਲ ਨੇੜਤਾ ਜਿਹੜੀ ਇਹਨਾਂ ਦੀ ਦਿਖਾਈ ਦਿੱਤੀ। ਸੋ ਵੱਡੇ ਬੰਦਿਆਂ ਦੀ ਨੇੜਤਾ ਤਕਰੀਬਨ ਹਰ ਸਿਆਸੀ ਪਾਰਟੀ 'ਚ ਅਤੇ ਆਗੂਆਂ ਤੱਕ ਪਹੁੰਚ ਹੋ ਜਾਂਦੀ ਹੈਗੀ। ਸੋ ਪੰਜਾਬ ਦੇ ਵਿੱਚ ਹੁਣ ਇਸ ਵੇਲੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਸਰਕਾਰ ਹੈ ਜਿਹੜੀ ਕਿ ਇਮਾਨਦਾਰ ਹੈ ਅਤੇ ਜਿਹਦੇ ਤੇ ਮਤਲਬ ਇਸ ਤਰ੍ਹਾਂ ਦੀ ਚਰਚਾ ਵੀ ਹੋ ਰਹੀ ਹੈ ਵੀ ਉਹ ਬੜੀ ਇਮਾਨਦਾਰੀ ਨਾਲ ਕੰਮ ਕਰ ਰਿਹਾ ਔਰ ਜਿਹੜਾ ਪੁਰਾਣੀਆਂ ਇਸ ਤਰ੍ਹਾਂ ਦਾ ਹੋਇਆ ਉਹਨੂੰ ਸਾਰੇ ਕਾਸੇ ਨੂੰ ਨੰਗਾ ਕਰ ਰਿਹਾ, ਸੁੱਖ ਬਿਲਾਸ ਦੀ ਗੱਲ ਆਉਂਦੀ ਹੈ। ਤਾਂ ਇਹਦੇ ਨਾਲ ਨਾਲ ਲੱਗਦਾ ਵੀ ਫਿਰ ਇਹਨਾਂ ਜਿਹੜੀਆਂ ਬਣੀਆਂ ਹੋਈਆਂ ਜਾਇਦਾਦਾਂ ਇਹਨਾਂ ਦੀ ਜਾਂਚ ਹੁੰਦੀ ਹੈ, ਨਹੀਂ ਹੁੰਦੀ ਹੈ, ਇਹ ਵੀ ਆਊ। ਤੇ ਦੂਸਰੇ ਪਾਸੇ ਇਹ ਵੀ ਚਰਚਾ ਦਾ ਵਿਸ਼ਾ ਹੈ ਕਿ ਇਸ ਪੂਰੇ ਪ੍ਰਕਰਨ ਦੇ ਵਿੱਚ ਜਿਸ ਤਰ੍ਹਾਂ ਦਾ ਹੁਣ ਅਕਾਲੀ ਦਲ ਦੇ ਵਿੱਚ ਪਿਆ ਹੋਇਆ ਖਲਾਰਾ ਹੈਗਾ, ਇਹਦੇ ਬਾਰੇ ਬਹੁਤਾ ਅਕਾਲੀ ਆਗੂ ਵੀ ਇਸ ਬਾਰੇ ਦੱਸ ਸਕਦਾ। ਜਿਹੜੇ ਹੁਣ ਨਿਰਾਪੁਰਾ Sukhbir singh badal ਉਹਨਾਂ ਤੇ ਦੋਸ਼ ਲਾ ਰਹੇ ਨੇ, ਉਹਨਾਂ ਨੂੰ ਇਸ ਤਰ੍ਹਾਂ ਵੀ ਦੇਖਣਾ ਚਾਹੀਦਾ ਵੀ ਆਲਾ ਦੁਆਲਾ, ਕਿਉਂਕਿ ਇਹ ਗੱਲ ਹੁਣ ਇੱਕ ਸਾਫ਼ ਹੋ ਚੁੱਕੀ ਹੈ ਵੀ ਇੱਕ ਬੰਦਾ ਜਿਹੜਾ ਉਹ ਲਗਾਤਾਰ ਸਾਰੀਆਂ ਮੀਟਿੰਗਾਂ ਦੇ ਵਿੱਚ ਹਾਜ਼ਰ ਰਹਿੰਦਾ ਗਾ ਤੇ ਫਿਰ ਉਹ ਸਾਰੀਆਂ ਗੱਲਾਂ ਜਿਹੜੀਆਂ ਸਾਹਮਣੇ ਲਿਆਉਣੀਆਂ ਬਣਦੀਆਂ ਨੇ। ਹੁਣ ਦੇਖਦੇ ਇਹ ਹੈ ਕਿ ਇਸ ਮਾਮਲੇ ਦੇ ਵਿੱਚ ਅਕਾਲ ਤਖਤ ਸਾਹਿਬ ਕੀ ਫੈਸਲਾ ਲੈਂਦਾ ਔਰ ਜਿਹੜਾ ਬਾਗੀ ਹੋਇਆ ਧੜਾ ਗਾ ਉਹ ਕੀ ਫੈਸਲਾ ਲੈਂਦਾ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਦੇ ਲਈ ਇੰਨਾ ਹੀ, ਹੁਣ ਮੈਨੂੰ ਦਿਓ ਇਜਾਜ਼ਤ, ਤੁਸੀਂ ਜੁੜੇ ਰਹੋ Nirpakh Post ਦੇ ਨਾਲ। ਸਤਿ ਸ੍ਰੀ ਅਕਾਲ।